ਲਓ, ਭਈਆਂ ਦੀਆਂ ਵੋਟਾਂ ਨਾ ਪਿੰਡ 'ਚ ਬਣਨ ਦਿਓ। ਤੁਹਾਡੇ ਤਾਂ ਨਹੀਂ ਬਣੀ ਬਾਈ?
ਨਹੀਂ ਬਣੀ।
ਨਾ ਆਉਂਦੇ ਆ, ਆਈ ਜਾਂਦੇ ਨੇ, ਐ ਵੱਧ ਰਹੇ ਆ ਪੂਰੇ ਠੱਡੇ ਛਿੱਤਰਾਂ ਵਾਂਗ।
ਨਹੀਂ, ਅਸੀਂ ਨਹੀਂ ਬਣਦੇ। ਹੈਗੇ ਜੀ ਇੱਕ ਦੋ ਘਰਾਂ ਦੇ।
ਨਾ ਨਾ, ਉਹ ਵੋਟ ਨਾ ਬਣਨ ਦਿਓ ਬਾਈ।
ਹੈਗੇ।
ਜਿਹੜਾ ਪਿੰਡ ਦਾ ਸਰਪੰਚ ਬਣੂ, ਪਹਿਲਾ ਮਤਾ ਇਹ ਪਾਉ, ਭਈਏ ਦੀ ਵੋਟ ਨਹੀਂ ਪਿੰਡ 'ਚ ਬਣਨ ਦੇਣੀ। ਜਿਹੜੀਆਂ ਗੱਲਾਂ ਮੈਂ ਲੈ ਕੇ ਤੁਰਿਆ, ਜੇ ਇਹੀ ਮੈਂ ਜਾਗ ਲਾਉਣ 'ਚ ਕਾਮਯਾਬ ਹੋਊਗਾ ਤਾਂ ਮੈਂ ਸਮਝੂਗਾ ਮੈਂ ਸਫਲ ਹਾਂ। ਤੁਹਾਡੇ ਕੋਲੇ ਆਇਆ, ਜੇ 5% ਬੰਦਿਆਂ ਦੇ ਮੇਰੀ ਗੱਲ ਪੱਲੇ ਪੈ ਗਈ ਤਾਂ ਮੇਰਾ ਇੱਥੇ ਆਉਣਾ ਸਫਲ ਆ। ਗੱਲ ਐਮਐਲਏ ਐਮਪੀ ਬਣਨ ਦੀ ਨਹੀਂ ਆ ਇਕੱਲੀ। ਤੁਸੀਂ ਇੰਨੇ ਲੋਕ ਖੜੇ ਆ, ਤੁਹਾਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਹਰ ਬੰਦੇ ਦਾ ਰੱਬ ਵਸਦਾ ਹੁੰਦਾ। ਅੱਜ ਵੀ ਸਾਰੀਆਂ ਧਿਰਾਂ ਹੱਥ ਕੱਢਦੀਆਂ, ਸਾਡੇ ਵੱਲੋਂ ਖੜਾ ਹੋ, ਸਾਡੇ ਵੱਲ ਆ ਜਾ। ਪਾਰਟੀਆਂ ਪਾਰਟੀਆਂ ਹੀ ਹੁੰਦੀਆਂ ਨੇ, ਪਾਰਟੀ ਤੋਂ ਬਿਨਾਂ ਇਕੱਲਾ ਕਿੱਥੋਂ ਲੜੇਗਾ? ਪਾਰਟੀ ਦਾ ਕਾਡਰ ਹੁੰਦਾ, ਵੋਟ ਬੈਂਕ ਹੁੰਦਾ। ਮੈਂ ਕਿਹਾ ਨਹੀਂ, ਕਿਰਦਾਰ ਮਾਰ ਕੇ ਨਹੀਂ ਯਾਰ, ਨਹੀਂ ਪਾਉਂਦੇ ਨਾ ਪਾਉਣ।